ਚਮਕ ਪਵੇ, ਇਹੋ ਜਿਹੀ ਤਲਵਾਰ ਪਹਿਲਾਂ ਸਭਾ ਵਿੱਚ ਕਿਸੇ ਦੇਖੀ ਨਹੀਂ ਸੀ। ਔਰ ਇੰਨੇ ਮਹਿੰਗੇ ਮੁੱਲ ਵਾਲੀ ਉਹ ਤਲਵਾਰ ਨਜ਼ਰ ਆਈ, ਸਾਰੇ ਅਸ਼ ਅਸ਼ ਕਰ ਉੱਠੇ। ਤਲੋਕੇ ਮਨ ਧੰਨ ਗੁਰ ਕੋ ਕਹਾ। ਜਦੋਂ ਸਾਰੇ ਵਾਹ ਦੀ ਵਾਹ ਕਰਨ ਲੱਗ ਪਏ, ਬਾਦਸ਼ਾਹ ਵੀ ਉਸਤਤੀ ਕਰਨ ਲੱਗ ਪਿਆ। ਭਾਈ ਤਲੋਕਾ ਅੰਦਰੋਂ ਕਹਿੰਦਾ, ਸਤਿਗੁਰੂ ਤੁਸੀਂ ਧੰਨ ਹੋ, ਧੰਨ ਹੋ ਜਿਹੜੇ ਆਪਣੇ ਸੇਵਕ ਦੀ ਰੱਖਦੇ ਹੋ। ਭਾਈ ਤਲੋਕੇ ਨੂੰ ਪਤਾ ਸੀ ਤਲਵਾਰ ਤਾਂ ਮੈਂ ਲੱਕੜ ਦੀ ਪਹਿਨ ਕੇ ਆਇਆ, ਇਹ ਮੇਰੇ ਗੁਰੂ ਦੀ ਕਿਰਪਾ ਹੈ ਜਿਹਨੇ ਆਪਣੇ ਸੇਵਕ ਦੀ ਪੱਤ ਰੱਖੀ ਏ। ਤਲੋਕੇ ਮਨ ਧੰਨ ਗੁਰ ਕੋ ਕਹਾ, ਮੁਗਲ ਤੇਗ ਦੇਖ ਸਭ ਸੁਖ ਲਹਾ। ਮੁਗਲ ਬਾਦਸ਼ਾਹ ਸੀਗਾ, ਸਾਰਿਆਂ ਨੇ ਜਦੋਂ ਭਾਈ ਤਲੋਕੇ ਦੀ ਤੇਗ ਦੇਖੀ ਬੜੇ ਖੁਸ਼ ਹੋਏ ਤੇ ਭਾਈ ਤਲੋਕੇ ਦੀ ਅੱਗੇ ਨਾਲੋਂ ਤਨਖਾਹ ਵਧਾ ਦਿੱਤੀ। ਏਡੀ ਤਲਵਾਰ ਇੰਨੇ ਚੰਗੇ ਲੋਹੇ ਦੀ, ਬਾਦਸ਼ਾਹ ਦੀ ਤਲਵਾਰ ਨੂੰ ਵੀ ਉਹ ਮਾਤ ਪਾਵੇ। ਜਿਹੜੀ ਬਾਦਸ਼ਾਹ ਨੇ ਆਪਣੀ ਤਲਵਾਰ ਦਿਖਾਈ ਸੀ ਨਾ, ਉਹਦੇ ਨੂੰ ਵੀ ਚੰਗੀ ਤਲਵਾਰ ਭਾਈ ਤਲੋਕੇ ਵਾਲੀ ਨਜ਼ਰ ਆਈ। ਭਾਈ ਤਲੋਕਾ ਜਿਹੜਾ ਸੀ ਔਰ ਉਹ ਪਿਆਰਿਓ ਗੁਰੂ ਤੇ ਭਰੋਸਾ ਕਰਨ ਵਾਲਾ ਸੀ। ਤੁਮ ਤਲੋਕ ਤਰਲੋਕ ਕਰਤਾ ਪ੍ਰਭ ਦਾਸ ਭੀਰ ਜੈ ਹੋਏ। ਹੇ ਮੇਰੇ ਵਾਹਿਗੁਰੂ ਜੀ, ਔਰ ਤੁਸੀਂ ਇੰਨੇ ਦਿਆਲੂ ਹੋ, ਜਿੱਥੇ ਦਾਸਾਂ ਤੇ ਭੀੜ ਪੈਂਦੀ ਆ ਨਾ, ਤੂੰ ਹੀ ਤਰਲੋਕੀ ਦੇ ਮਾਲਕ ਹੋ ਤਿੰਨਾਂ ਲੋਕਾਂ ਦੇ, ਤੇ ਮੇਰੇ ਸਤਿਗੁਰੂ ਆਪਣੇ ਸੇਵਕ ਦੀ ਉੱਥੇ ਰੱਖਦੇ ਹੋ। ਤੁਮ ਤਰਲੋਕ ਕਰਤਾ ਪ੍ਰਭੂ, ਹੇ ਮਾਲਕ ਤੂੰ ਤਿੰਨਾਂ ਲੋਕਾਂ ਨੂੰ ਬਣਾਉਣ ਵਾਲਾ ਹੈ ਤੇ ਐਸੀ ਕੋਈ ਵਸਤੂ ਛੁਪੀ ਨਹੀਂ ਜਿੱਥੇ ਤੇਰੀ ਰਹਿਮਤ ਨਾ ਵਰਸੇ। ਮਹਾਰਾਜ ਦਾਸ ਭੀਰ ਜੈ ਹੋਏ, ਜਿੱਥੇ ਤੇਰੇ ਦਾਸ ਤੇ ਸੇਵਕ ਤੇ ਭੀੜ ਬੰਦੀ ਤੈ ਸਹਾਏ, ਜਿਉਂ ਤਿਉਂ ਕਰੋ ਜੈ ਰਾਖਾ ਨ ਕੋਏ। ਜਿੱਥੇ ਕੋਈ ਵੀ ਰਖਵਾਲੀ ਕਰਨ ਵਾਲਾ ਨਹੀਂ ਨਾ ਹੁੰਦਾ ਮੇਰੇ ਮਾਲਕਾ, ਉੱਥੇ ਜਿਵੇਂ ਕਿਵੇਂ ਹੋਵੇ ਤੇ ਹੋਵੇ ਤੇਰਾ ਸੇਵਕ, ਹੋਵੇ ਤੇਰੇ ਤੇ ਭਰੋਸਾ ਕਰਨ ਵਾਲਾ, ਮਾਲਕਾ ਉੱਥੇ ਤੂੰ ਉਹਦੀ ਰਖਵਾਲੀ ਕਰਨਾ ਹੈ। ਤਾਂ ਹੀ ਮਹਾਰਾਜ ਕਹਿੰਦੇ ਜਹ ਜਹ ਪੇਖੋ ਤੈ ਹਜ਼ੂਰ ਦੂਰ ਕਤਹੁ ਨਾ ਜਾਈ, ਰਵ ਰਿਆ ਸਰਬਤਰ ਮੈਂ ਮਨ ਸਦਾ ਧਿਆਈ। ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ। ਸਭਾ ਵਾਲੇ ਤਾਂ ਚੁਗਲ ਤਾਂ ਸੋਚਦੇ ਸਨ ਅੱਜ ਤਲਵਾਰ ਲੱਕੜ ਦੀ ਦਿਸੇਗੀ ਤੇ ਜਿਹੜੀ ਆ ਭਾਈ ਤਲੋਕੇ ਨੂੰ ਮਿਲੇਗੀ ਸਜ਼ਾ।
ਤੇ ਨਾਲੇ ਹੋਵੇਗਾ ਜੁਰਮਾਨਾ, ਤੇ ਅਸੀਂ ਬੜੇ ਖੁਸ਼ ਹੋਵਾਂਗੇ। ਸਾਡੇ ਵਰਗਾ ਕੌਣ ਹੋਵੇਗਾ? ਇਸ ਨੂੰ ਨੇੜੇ ਬਾਦਸ਼ਾਹ ਨੇ ਜ਼ਿਆਦਾ ਲਾਇਆ ਹੋਇਆ ਹੈ। ਪਰ ਮਹਾਰਾਜ ਕਹਿੰਦੇ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ। ਉਹਨੂੰ ਦੁੱਖ ਕਿਵੇਂ ਹੋ ਸਕਦਾ ਹੈ ਜਿਹਦੇ ਸਿਰ ਤੇ ਤੂੰ ਹੋਵੇਂ ਮੇਰੇ ਵਾਹਿਗੁਰੂ ਜੀ। ਮਹਾਰਾਜ ਕਹਿੰਦੇ ਆ, ਗੁਰੂ ਆਪਣੇ ਸੇਵਕ ਦੀ ਪੱਤ ਰੱਖਦਾ ਹੈ, ਆਪ ਆਪ ਚੱਲ ਕੇ ਆਉਂਦਾ ਹੈ, ਆਪ ਭਾਈ ਤਲੋਕੇ ਦੀ ਤਰ੍ਹਾਂ ਉਹਦੇ ਤੇ ਕਿਰਪਾ ਕਰਦਾ ਹੈ। ਸੱਚੀ ਸਰਕਾਰ ਕਹਿੰਦੇ ਨੇ, ਉਹ ਮਾਲਕ ਵਾਹਿਗੁਰੂ ਆਪਣੇ ਪਿਆਰੇ ਦੀ ਰੱਖਦਾ ਹੈ। ਗੁਰ ਪੂਰੈ ਮੇਰੀ ਰਾਖ ਲਈ। ਭਾਈ ਤਲੋਕੇ ਦੇ ਨੂੰ ਲੋਕ ਵਧਾਈਆਂ ਦੇਣ, ਉਹਦੇ ਮੁਖ ਵੇਸੇ ਮੇਰੇ ਗੁਰੂ ਨੇ ਕਿਰਪਾ ਕੀਤੀ, ਇਹ ਮੇਰੇ ਗੁਰੂ ਦੀ ਇੱਜ਼ਤ ਹੈ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਇਹ ਸਾਰੀ ਤੇਰੀ ਵਡਿਆਈ ਆ, ਮੇਰੀ ਵਡਿਆਈ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਅੰਮ੍ਰਿਤ ਨਾਮ ਹਿਰਦੇ ਮੈਂ ਦੀਨੋ। ਗੁਰੂ ਦੀ ਵਡਿਆਈ ਬਾਰੀ ਵੀ ਗੁਰੂ ਬਖਸ਼ਦਾ, ਕਿਉਂਕਿ ਵਡਿਆਈਆਂ ਉਹਦੀਆਂ ਨੇ, ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿ ਨਾ ਜਾਏ। ਸੋ ਕਰਤਾ ਕਾਦਰ ਕਰੀਮ ਦੇ ਜੀਆ ਰਿਜ਼ਕ ਸੰਬਾਹੇ, ਸਾਈ ਕਾਰ ਕਮਾਵਣੀ ਧੁਰ ਛੋਡੀ ਤਿੰਨੈ ਪਾਈ। ਨਾਨਕ ਏਕੀ ਬਾਹਰੀ ਹੋਰ ਦੂਜੀ ਨਾਹੀ ਜਾਏ, ਸੋ ਕਰੇ ਜੇ ਤਿਸੈ ਰਜ਼ਾਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਉਹ ਹੁੰਦਾ, ਉਹ ਕਰਦਾ ਹੈ ਸਿੱਖ ਜੋ ਉਹਦੀ ਰਜ਼ਾ ਦੇ ਵਿੱਚ ਏ, ਤੇ ਜਿਹੜਾ ਰਜ਼ਾ ਦੇ ਵਿੱਚ ਰਹਿੰਦਾ ਹੈ ਨਾ, ਉਹਦੇ ਤੇ ਕਿਰਪਾ ਹੁੰਦਾ ਹੁੰਦੀ ਏ। ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ, ਰਜ਼ਾ ਦੇ ਵਿੱਚ ਰਹਿੰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਵਡਿਆਈ ਉਹਦੀ, ਔਰ ਕਹੋ ਨਾਨਕ ਸਭ ਤੇਰੀ ਵਡਿਆਈ, ਤੇਰੀ ਵਡਿਆਈ ਅੰਮ੍ਰਿਤ ਨਾਮ ਹਿਰਦੇ ਮੈਂ ਦੀਨੋ, ਜਨਮ ਜਨਮ ਕੀ ਮੈਲ ਗਈ। ਗੁਰੂ ਨੇ ਤਰੁੱਠ ਕੇ ਅੰਮ੍ਰਿਤ ਨਾਮ ਹਿਰਦੇ ਦੇ ਵਿੱਚ ਟਿਕਾ ਦਿੱਤਾ, ਜਿਹਨੇ ਮ੍ਰਿਤੂ ਦਾ ਭੈ ਗਵਾ ਦਿੱਤਾ, ਜਿਹਨੇ ਜੀਵਨ ਅੰਮ੍ਰਿਤ ਬਣਾ ਦਿੱਤਾ। ਔਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਇਹ ਵਡਿਆਈ ਕੀ ਭਾਈ ਤਲੋਕੇ ਦੀ? ਭਾਈ ਤਲੋਕੇ ਨੂੰ ਕੋਈ ਪੁੱਛਦਾ ਹੈ, ਕਹਿੰਦਾ ਨਹੀਂ, ਹਰ ਕੇ ਨਾਮ ਕੀ ਵਡਿਆਈ। ਇਹ ਪ੍ਰਭੂ ਦਾ ਨਾਮ ਪ੍ਰਭੂ ਨੇ ਦਿੱਤਾ ਹਿਰਦੇ ਵਿੱਚ, ਤੇ ਮੇਰੇ ਪ੍ਰਭੂ ਦੇ ਨਾਮ ਦੀ ਵਡਿਆਈ, ਮੇਰੇ ਪ੍ਰਭੂ ਦੀ ਵਡਿਆਈ। ਹਰ ਕੇ ਨਾਮ ਕੀ ਵਡਿਆਈ।
ਆਠ ਪਹਿਰ ਗੁਣ ਗਾਈ। ਤੇ ਪ੍ਰਾਪਤ ਕਿੱਥੋਂ ਹੋਈ ਇਹ ਵਡਿਆਈ ਤੇ ਨਾਮ ਦੀ ਦਾਤ? ਕਹਿੰਦੇ ਗੁਰ ਪੂਰੇ ਤੇ ਪਾਈ। ਪੂਰੇ ਗੁਰੂ ਤੋਂ ਪ੍ਰਾਪਤੀ ਹੁੰਦੀ। ਪੂਰੇ ਗੁਰੂ ਨੇ ਤਰੁੱਠ ਕੇ ਮਹਾਰਾਜ ਕਹਿੰਦੇ ਅੰਮ੍ਰਿਤ ਨਾਮ ਹਿਰਦੇ ਮੈਂ ਦੀਨੋ, ਅੰਮ੍ਰਿਤ ਨਾਮ ਆਪਣਾ ਬਖਸ਼ਿਸ਼ ਦਾਤ ਜਿਹੜੀ ਆ ਨਾ, ਉਹ ਸਿੱਖ ਦੇ ਹਿਰਦੇ ਦੇ ਅੰਦਰ ਟਿਕਾ ਦਿੱਤੀ। ਅੰਦਰ ਨਾਮ ਟਿਕ ਗਿਆ। ਜਦੋਂ ਅੰਦਰ ਨਾਮ ਵਸਿਆ ਤੇ ਸਤਿਗੁਰੂ ਮਹਾਰਾਜ ਕਹਿੰਦੇ ਫਿਰ ਜਨਮ ਜਨਮ ਕੀ ਮੈਲ ਗਈ। ਜਦੋਂ ਅੰਦਰ ਨਾਮ ਟਿਕਿਆ ਤੇ ਜਨਮਾਂ ਜਨਮਾਂਤਰਾਂ ਦੀ ਮੈਲ ਉਤਰ ਗਈ। ਉਹ ਕਿਹੜੀ ਮੈਲ ਤੇ ਕਿੱਥੇ ਆ? ਜਿਹਨੂੰ ਮਹਾਰਾਜ ਕਹਿੰਦੇ ਆ ਅੰਦਰ ਮਨ ਨੂੰ ਮੈਲ ਏ, ਤੇ ਜਦੋਂ ਅੰਦਰ ਨਾਮ ਟਿਕਿਆ ਨਾ, ਜਿਹੜੀ ਜਨਮਾਂ ਜਨਮਾਂਤਰਾਂ ਦੀ ਲੱਗੀ ਹੋਈ ਮੈਲ ਸੀ ਉਹ ਉਤਰ ਗਈ। ਮਹਾਰਾਜ ਸੱਚੇ ਪਾਤਸ਼ਾਹ ਬਾਣੀ ਅੰਦਰ ਬਚਨ ਕਰਦੇ ਆ, ਜਨਮ ਜਨਮ ਕੀ ਇਸ ਮਨ ਕੋ ਮਲ ਲੱਗੀ। ਜਨਮਾਂ ਜਨਮਾਂਤਰਾਂ ਦੀ ਮੈਲ ਲੱਗੀ ਆ ਨਾ ਜਿਹੜੀ, ਉਹ ਜਨਮ ਜਨਮ ਕੀ ਮੈਲ ਗਈ। ਉਹ ਨਾਮ ਅੰਦਰ ਜਦੋਂ ਉਤਰਿਆ, ਨਾਮ ਅੰਦਰ ਟਿਕਿਆ, ਨਾਮ ਅੰਦਰ ਵਸਿਆ, ਨਾਮ ਅੰਦਰ ਆਰੰਭ ਹੋਇਆ, ਚੱਲ ਪਿਆ। ਮਹਾਰਾਜ ਕਹਿੰਦੇ ਜਿਵੇਂ ਜਿਵੇਂ ਨਾਮ ਉਤਰਦਾ ਗਿਆ, ਨਾਮ ਵੱਧਦਾ ਗਿਆ, ਮੈਲ ਜਨਮਾਂ ਜਨਮਾਂਤਰਾਂ ਦੀ ਉਤਰ ਗਈ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੁਆ ਸਿਆਹ, ਕਾਲਾ ਸ਼ਾਹ ਹੋਇਆ ਪਿਆ ਸੀ ਮਨ। ਕਹਿੰਦੇ ਜਨਮ ਜਨਮ ਕੀ ਮੈਲ ਗਈ। ਨਾਮ ਜਪਦਿਆਂ, ਗੁਰਪੂਰੇ ਦਾ ਜਾਪ ਜਪਦਿਆਂ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਜਨਮਾਂ ਜਨਮਾਂਤਰਾਂ ਦੀ ਲੱਗੀ ਹੋਈ ਮੈਲ ਮਨੋਂ ਉਤਰ ਗਈ। ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ। ਪ੍ਰਭੂ ਦੇ ਸਿਮਰਨ ਨਾਲ ਮਨ ਦੀ ਮੈਲ ਉਤਰਦੀ ਹੈ, ਅੰਦਰੋਂ ਮੈਲ ਦੂਰ ਹੁੰਦੀ। ਅੰਮ੍ਰਿਤ ਨਾਮ ਰਿੱਧ ਮਾਹਿ ਸਮਾਏ। ਵਾਹਿਗੁਰੂ ਦਾ ਅੰਮ੍ਰਿਤ ਨਾਮ ਜਿਹੜਾ ਨਾ, ਅੰਮ੍ਰਿਤ ਨਾਮ ਹਿਰਦੇ ਮੈਂ ਦੀਨੋ, ਉਹ ਅੰਦਰ ਸਮਾ ਜਾਂਦਾ, ਮੈਲ ਨੂੰ ਉਤਾਰਦਾ, ਮੈਲ ਨੂੰ ਪਾਸੇ ਕਰਦਾ ਤੇ ਸਵੱਛਤਾ ਹਿਰਦਾ ਹੋ ਜਾਂਦਾ, ਉਹਦੇ ਵਿੱਚ ਨਾਮ ਟਿਕ ਜਾਂਦਾ ਹੈ। ਤੇ ਜਦੋਂ ਨਾਮ ਟਿਕਦਾ ਹੈ ਨਾ, ਫਿਰ ਮਹਾਰਾਜ ਕਹਿੰਦੇ ਨਿਵਰੇ ਦੂਤ ਦੁਸ਼ਟ ਬੈਰਾਈ। ਸੱਚੇ ਪਾਤਸ਼ਾਹ ਕਹਿੰਦੇ ਫਿਰ ਦੂਰ ਹੋ ਗਏ, ਨਵਿਰਤੀ ਹੋ ਗਈ। ਕਿਹਦੀ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਹੜੇ ਦੂਤ, ਜਮਦੂਤ, ਦੁਸ਼ਟ ਵੈਰੀ ਜਿਹੜੇ ਨੇ, ਉਹ ਕਿਹੜੇ ਨੇ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰਾ, ਜਿਹੜੇ ਅੰਮ੍ਰਿਤ ਲੂਟੈ, ਔਰ ਮਨਮੁਖ ਨਹੀਂ ਬੁੱਝੈ ਕੋਈ ਨਾ ਸੁਣੇ ਪੁਕਾਰਾ। ਫਿਰ ਚੀਕਾਂ ਮਾਰੀਆਂ, ਕੋਈ ਨਹੀਂ ਸੁਣਦਾ। ਮਹਾਰਾਜ ਕਹਿੰਦੇ ਉਹ ਪੰਜੇ ਵੈਰੀ ਜਿਹੜੇ ਆ ਨਾ, ਵੈਰ ਕਰਨ ਵਾਲੇ, ਖੋਟੇ ਕਰਮ ਕਰਾਉਣ ਵਾਲੇ, ਮਹਾਰਾਜ ਕਹਿੰਦੇ ਆ ਉਹ ਦੂਰ ਕਰ ਦਿੱਤੇ। ਉਹਨਾਂ ਤੋਂ ਗੁਰੂ ਨੇ ਨਿਵਰਤੀ ਕਰ ਦਿੱਤੀ, ਉਹਨਾਂ ਤੋਂ ਹਿਰਦਾ ਰਹਿਤ ਕਰ ਦਿੱਤਾ, ਅੰਦਰੋਂ ਉਹ ਦੂਰ ਚਲੇ ਗਏ, ਨਸ ਗਏ। ਕਿਉਂ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨਸ ਵੰਝੋ ਕਿਲ ਵਿਖੋ, ਕਰਤਾ ਘਰ ਆਇਆ, ਦੂਤੇ ਦਹਿਨ ਭਇਆ, ਗੋਬਿੰਦ ਪ੍ਰਗਟਾਇਆ। ਅੰਦਰ ਵਾਹਿਗੁਰੂ ਪ੍ਰਗਟ ਹੋ ਆਇਆ ਹੈ ਤੇ ਇਹ ਦੁਸ਼ਟ ਵੈਰੀ ਦੂਰ ਕਿਵੇਂ ਹੋ ਗਏ? ਮਹਾਰਾਜ ਕਹਿੰਦੇ ਗੁਰ ਪੂਰੇ ਕਾ ਜਪਿਆ ਜਾਪ। ਜਦੋਂ ਪੂਰੇ ਗੁਰੂ ਦਾ ਜਾਪ ਕੀਤਾ, ਸਿਮਰਨ ਕੀਤਾ, ਅੰਦਰੋਂ ਆਰਾਧਨਾ ਕੀਤਾ, ਜਿਹਨੂੰ ਮਹਾਰਾਜ ਕਹਿੰਦੇ ਆ ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਜਿਹਨੂੰ ਮਹਾਰਾਜ ਕਹਿੰਦੇ ਜਪ ਮਨ ਸਤਨਾਮ ਸਦਾ ਸਤਨਾਮ, ਉਹਨੂੰ ਜਪ। ਜਦੋਂ ਉਹਦਾ ਪੂਰੇ ਗੁਰੂ ਦਾ ਜਾਪ ਜਪਿਆ, ਅੰਦਰ ਦੇ ਵੈਰੀ, ਅੰਦਰ ਦੇ ਦੁੱਖ ਕਲੇਸ਼ ਦੁਸ਼ਟ ਦੂਰ ਹੋ ਗਏ। ਆਪਣੇ ਜਨ ਪ੍ਰਭ ਆਪ ਰੱਖੇ, ਆਪਣੇ ਜਨਾਂ ਨੂੰ ਸੇਵਕਾਂ ਦੀ ਰਖਵਾਲੀ ਵਾਹਿਗੁਰੂ ਆਪ ਕਰਦਾ ਹੈ। ਦੁਸ਼ਟ ਦੂਤ ਸਭ ਭ੍ਰਮ ਥੱਕੇ, ਹੰਭ ਗਏ ਦੁਸ਼ਟ ਦੂਤ ਤੇ ਭਰਮ, ਔਰ ਉਹਨੂੰ ਪਲਚਾਉਣ ਦੇ ਵਿੱਚ ਕਾਮਯਾਬ ਨਾ ਹੋਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਦੁਸ਼ਟ ਦੂਤ ਪਰਮੇਸ਼ਰ ਮਾਰੇ। ਪਰਿਪੂਰਨ ਪਰਮਾਤਮਾ ਨੇ ਆਪਣੇ ਪਿਆਰੇ ਦੇ ਦੁਸ਼ਟ ਦੋਖੀ ਦੂਤ ਜਮਦੂਤ ਆਦ ਦੁੱਖ ਨਾਸ਼ ਕਰ ਦਿੱਤੇ। ਜਨ ਕੀ ਜਨ ਜੀਵ ਦੀ ਪੈਜ ਰੱਖੀ ਕਰਤਾਰੇ। ਉਸ ਅਕਾਲ ਪੁਰਖ ਵਾਹਿਗੁਰੂ ਨੇ ਆਪਣੇ ਪਿਆਰਿਆਂ ਦੀ ਪੈਜ ਇੱਜ਼ਤ ਆਪ ਰਖਵਾਲੀ ਕੀਤੀ। ਮਹਾਰਾਜ ਕਹਿੰਦੇ ਕਹਾਂ ਕਰੇ ਕੋਈ ਵਿਚਾਰਾ, ਕਿ ਕੋਈ ਵਿਚਾਰਾ ਕੀ ਕਰ ਸਕਦਾ ਹੈ? ਪ੍ਰਭ ਮੇਰੇ ਕਾ ਵੱਡ ਪ੍ਰਤਾਪ, ਜਿੰਨਾ ਮਰਜ਼ੀ ਕੋਈ ਜ਼ੋਰ ਲਾਈ ਜਾਵੇ, ਇਹਨੂੰ ਮੈਂ ਢਹਿੰਦੀ ਕਲਾ 'ਚ ਲੈ ਜਾਵਾਂਗਾ, ਮੈਂ ਇਹਨੂੰ ਆਹ ਕਰ ਦਿਆਂਗਾ, ਮੈਂ ਬਰਬਾਦ ਕਰ ਦਿਆਂਗਾ। ਕਹਿੰਦੇ ਕੋਈ ਵਿਚਾਰਾ ਕੁਝ ਵੀ ਵਿਗਾੜ ਨਹੀਂ ਸਕਦਾ, ਕੋਈ ਵੀ ਉਹਦਾ ਨੁਕਸਾਨ ਨਹੀਂ ਕਰ ਸਕਦਾ। ਕਿਸ ਦਾ? ਜਿਹਦਾ ਗੁਰੂ ਤੇ ਭਰੋਸਾ ਹੈ, ਜਿਹੜਾ ਗੁਰੂ ਗੁਰੂ ਜਪਦਾ ਹੈ, ਜਿਹੜਾ ਬਾਣੀ ਦੇ ਨਾਲ ਜੁੜਿਆ ਹੈ, ਜਿਹੜਾ ਬਾਣੀ ਦਾ ਰੂਪ ਹੁੰਦਾ ਜਾਂਦਾ ਹੈ ਜਪਦਿਆਂ ਹੋਇਆਂ, ਉਹਦਾ ਕੋਈ ਵੀ ਨੁਕਸਾਨ ਨਹੀਂ ਕਰ ਸਕਦਾ, ਕਿਉਂਕਿ ਗੁਰੂ ਦਾ ਵੱਡਾ ਤੇਜ ਪ੍ਰਤਾਪ ਏ, ਇਹਦੇ ਅੱਗੇ ਕੋਈ ਵੀ ਸ਼ਕਤੀ ਨਹੀਂ ਚੱਲਦੀ। ਜਿਹੜਾ ਗੁਰੂ ਨਾਲ ਜੁੜ ਗਿਆ ਹੈ ਨਾ, ਉਹਦਾ ਕੋਈ ਤੰਤਰੀ ਮੰਤਰੀ ਜੰਤਰੀ ਕੋਈ ਕੁਛ ਨਹੀਂ ਵਿਗਾੜ ਸਕਦਾ, ਜਿਹਦੇ ਤੇ ਗੁਰੂ ਦੀ ਕਿਰਪਾ ਹੋ ਗਈ। ਮਹਾਰਾਜ ਕਹਿੰਦੇ ਜਦ ਤੂੰ ਮੇਰੇ ਵੱਲ ਹੈ, ਤਾਂ ਕਿਆ ਮੁਸ਼ੰਦਾ। ਮਹਾਰਾਜ ਜਦੋਂ ਤੂੰ ਮੇਰੇ ਵੱਲ ਨੇ ਤੇ ਦੂਜੇ ਕੀ ਕਰ ਸਕਦੇ ਆ? ਕੁਝ ਨਹੀਂ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਸ਼ੰਦਾ, ਤੁਰ ਸਭ ਕੁਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਮਹਾਰਾਜ ਜਦੋਂ ਤੇਰਾ ਹੋ ਗਿਆ ਤੇ ਤੂੰ ਸਾਰਾ ਕੁਝ ਉਹਦੇ ਸਬੁਰਦ ਕਰ ਦਿੱਤਾ ਕਿ ਹੁਣ ਤੂੰ ਚਲਾ। ਮਹਾਰਾਜ ਕਹਿੰਦੇ ਜਾ ਕਰਤਾ ਵੱਲ ਤਾਂ ਸਭ ਕੋ ਵੱਲ। ਜਦੋਂ ਕਰਤਾ ਅਕਾਲ ਪੁਰਖ ਵਾਹਿਗੁਰੂ ਕਿਸੇ ਦੇ ਵੱਲ ਹੋ ਜਾਂਦਾ ਹੈ ਨਾ, ਤੇ ਉਦੋਂ ਪਰਾਏ ਵੀ ਮਦਦ ਕਰਨ ਵਾਸਤੇ ਆ ਜਾਂਦੇ ਨੇ, ਉਦੋਂ ਉਹ ਵੀ ਹੈਲਪਰ ਬਣ ਕੇ ਆ ਜਾਂਦੇ ਕਿ ਅਸੀਂ ਤੇਰੀ ਸਹਾਇਤਾ ਕਰਾਂਗੇ, ਤੇਰੇ ਨਾਲ ਚੱਲਾਂਗੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਜਾ ਕਰਤਾ ਵੱਲ ਤਾਂ ਸਭ ਕੋ ਵੱਲ, ਸਭ ਦਰਸ਼ਨ ਦੇਖ ਕਰਹਿ ਸਾਬਾਸ। ਸਾਰੇ ਦਰਸ਼ਨ ਕਰਦੇ ਨੇ ਤੇ ਸ਼ਾਬਾਸ਼ ਸ਼ਾਬਾਸ਼ ਕਹਿੰਦੇ ਨੇ ਬਈ ਐਨਾ ਔਰ ਗੁਰੂ ਕੇ ਪਿਆਰ ਵਾਲਾ ਔਰ ਇੰਨਾ ਸਿਰੜੀ ਆ ਕਿ ਜਿਨੇ ਇਹ ਕਾਰਜ ਕਰ ਲਿਆ, ਜਿਨੇ ਜਰਾ ਵੀ ਔਕੜ ਦਾ ਸਾਹਮਣਾ ਕਰਦਿਆਂ ਕਦਮ ਪਿੱਛੇ ਨਹੀਂ ਹਟਾਇਆ। ਮਹਾਰਾਜ ਕਹਿੰਦੇ ਸਿਮਰ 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 ਸੁਖ ਪਾਇਆ, ਤਨ ਕਰਕੇ, ਮਨ ਕਰਕੇ, ਹਿਰਦੇ ਕਰਕੇ, ਔਰ ਸਿਮਰਦਿਆਂ ਹੋਇਆਂ ਬੋਲਾਂ ਕਰਕੇ। ਤੇ ਜਦੋਂ ਤਿੰਨੇ ਬੋਲਾਂ ਵਿੱਚ ਸਿਮਰਨ, ਹਿਰਦੇ ਵਿੱਚ ਸਿਮਰਨ, ਸਿਮਰਨ ਦੇ ਅਨੁਕੂਲ ਤਨ ਚੱਲਿਆ ਤੇ ਸੁਖ ਪਾਇਆ। ਅੰਦਰ ਬਾਹਰ ਦਾ, ਲੋਕ ਪਰਲੋਕ ਦਾ, ਘਰ ਪਰਿਵਾਰ ਦਾ। ਮਹਾਰਾਜ ਕਹਿੰਦੇ ਚਰਨ ਕਮਲ ਰੱਖ ਮਨ ਮਾਹੀ। ਗੁਰੂ ਦੇ ਚਰਨ ਕਮਲ ਜਿਹੜੇ ਨੇ ਉਹਨਾਂ ਨੂੰ ਮਨ ਵਿੱਚ ਟਿਕਾ ਕੇ ਰੱਖ। ਗੁਰੂ ਦੇ ਚਰਨ ਕਮਲ ਜਿਹੜੇ ਨੇ ਉਹ ਆ ਸ਼ਬਦ, ਸ਼ਬਦ ਨੂੰ ਮਨ ਵਿੱਚ ਵਸਾ, ਮਨ ਨੂੰ ਸ਼ਬਦ ਨਾਲ ਜੋੜ, ਸੁਰਤ ਨੂੰ ਸ਼ਬਦ ਵਿੱਚ ਲੀਨ ਕਰ ਤੇ ਸਿਮਰਨ ਕਰ, ਸਿਮਰਨ ਨਾਲ ਸੁਖ ਹੀ। ਗੁਰੂ ਅਰਜਨ ਸਾਹਿਬ ਮਹਾਰਾਜ ਬਚਨ ਕਰਦੇ ਨਾ ਸੁਖਮਨੀ ਸਾਹਿਬ ਦੇ ਆਰੰਭ ਚ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਸਿਮਰੋ ਜਾਸ ਬਿਸੰਬਰ ਏਕੈ, ਨਾਮ ਜਪਤ ਆਗੰਤ ਅਨੇਕੈ। ਵੇਦ ਪੁਰਾਨ ਸਿਮਰਿਤ ਸੁਧਾਖਰ, ਕੀਨੇ RAM ਨਾਮ ਇਕ ਆਖਰ। ਕਿਨਕਾ ਏਕ ਜਿਸ ਜੀਅ ਬਸਾਵੈ, ਤਾਂ ਕੀ ਮਹਿਮਾ ਗਣੀ ਨਾ ਆਵੈ। ਕਾਂਕੀ ਏਕੈ ਦਰਸ ਤੁਹਾਰੂ, ਨਾਨਕ ਉਨ ਸੰਗ ਮੋਹਿ ਉਧਾਰੂ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੇ ਮਨ ਵਿਸਰਾਮ। ਮਹਾਰਾਜ ਕਹਿੰਦੇ ਟਿਕਾਊ ਉਹਨਾਂ ਨੂੰ ਹੀ ਜਿਨ੍ਹਾਂ ਦੀ ਹਿਰਦੇ ਵਿੱਚ ਨਾਮ ਵਸਦਾ ਏ। ਪ੍ਰਭੂ ਦੇ ਨਾਮ ਨੂੰ, ਪ੍ਰਭੂ ਦੇ ਸ਼ਬਦ ਨੂੰ ਆਪਣੇ ਅੰਦਰ ਟਿਕਾ, ਤਾਂ ਕਿ ਸ਼ਰਨ ਪਰਿਓ ਨਾਨਕ ਦਾਸ।
ਗੁਰੂ ਨਾਨਕ ਸਾਹਿਬ ਮਹਾਰਾਜ ਦੀ ਮੋਹਰ ਛਾਪ ਲਾ ਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਮੈਂ ਦਾਸ ਉਹਨਾਂ ਦੀ ਸ਼ਰਨ ਪਿਆ ਹੈ ਜਿਹਨੇ ਸਾਰਾ ਸੰਸਾਰ ਪੈਦਾ ਕੀਤਾ ਹੈ। ਜਿਹੜਾ ਕਣ ਕਣ ਵਿੱਚ ਰੱਖਦਾ ਉਹਦੀ ਸ਼ਰਨ ਪਿਆ ਹੈ ਦਾਸ। ਔਰ ਜਿਹੜਾ ਆਪਣੇ ਸੇਵਕਾਂ ਦੀ ਜਿੱਥੇ ਪੁਕਾਰਦਾ ਹੈ ਉੱਥੇ ਜਾ ਕੇ ਚੜ੍ਹਦੀ ਕਲਾ ਕਰਦਾ ਹੈ, ਉਹਦੀ ਰਖਵਾਲੀ ਕਰਦਾ ਹੈ। ਔਰ ਦਾਸ ਉਸ ਦੀ ਚਰਨ ਸ਼ਰਨ ਵਿੱਚ ਆਇਆ ਹੈ। ਕਿਸ ਦੀ? ਜਾਤੇ ਉੱਪਰ ਕੋ ਨਹੀਂ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਗੁਰੂ ਕੇ ਸਿੱਖੋ ਉਹਦੀ ਸ਼ਰਨ ਵਿੱਚ ਆਓ ਜਿਹਦੇ ਤੋਂ ਉੱਚਾ ਕੋਈ ਹੈ ਹੀ ਨਹੀਂ, ਜਿਹਦੇ ਤੋਂ ਵੱਡਾ ਕੋਈ ਹੈ ਹੀ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਸਭ ਛੋਟੇ ਨੇ, ਵੱਡਾ ਹੈ ਅਕਾਲ ਨਿਰਗੁਣ ਸਰੂਪ, ਉਹਦੇ ਨਾਲ ਜੁੜ, ਉਹਦੇ ਮਾਰਗ ਤੇ ਤੁਰ। ਸੱਜਣਾ ਜੇ ਤੂੰ ਸਵੱਛਤਾ ਨਾਲ ਆਪਣੇ ਮਨ ਦਾ ਈਮਾਨ, ਭਰੋਸਾ, ਸ਼ਰਧਾ, ਪ੍ਰੇਮ ਨਾਲ ਜਪਦਾ ਹੋਵੇਂ ਤੇ ਜਿੱਥੇ ਵੀ ਅਰਾਧੇਗਾ ਗੁਰੂ ਤੇਰੀ ਵੀ ਰੱਖਿਆ ਕਰੇਗਾ। ਇੱਥੇ ਵੀ ਉੱਥੇ ਵੀ, ਇੱਥੇ ਉੱਥੇ ਰਖਵਾਲਾ, ਉੱਥੇ ਵੀ ਤੇ ਇੱਥੇ ਵੀ ਰਾਖੀ ਕਰਨ ਵਾਲਾ ਹੈ ਪ੍ਰਭੂ ਮਾਲਕ ਵਾਹਿਗੁਰੂ ਕਿਰਪਾ ਕਰਦਾ ਹੈ। ਤਾਂ ਹੀ ਮਹਾਰਾਜ ਕਹਿੰਦੇ ਗੁਰ ਪੂਰੈ ਮੇਰੀ ਰਾਖ ਲਈ। ਪੂਰੇ ਗੁਰੂ ਰੱਖਿਆ ਕਰਦਾ ਹੈ, ਆਪਣੀ ਇੱਜ਼ਤ ਦੀ, ਆਪਣੇ ਭਗਤ ਦੀ ਰਖਵਾਲੀ ਕਰਦਾ ਹੈ, ਉਹਦੇ ਕਦੇ ਵੀ ਬੇਪਤੀ ਨਹੀਂ ਹੋਣ ਦਿੰਦਾ। ਇਹ ਸਤਿਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆ ਸਾਡੇ ਤੇ ਕਿਰਪਾ ਕਰਦਿਆਂ ਸਾਨੂੰ ਦਰਸਾਇਆ ਹੈ, ਭਾਈ ਅਕਾਲ ਪੁਰਖ ਵਾਹਿਗੁਰੂ ਤੇ ਭਰੋਸਾ ਲਿਆਈਏ ਤੇ ਸ਼ਬਦ ਨਾਲ ਜੁੜੀਏ, ਗੁਰੂ ਗੁਰੂ ਜਪੀਏ ਤੇ ਜਿੱਥੇ ਵੀ ਕੋਈ ਔਕੜ ਬਣੇਗੀ ਨਾ, ਸਤਿਗੁਰੂ ਕਦੇ ਸਾਡੀ ਬੇਪਤੀ ਨਹੀਂ ਹੋਣ ਦਿੰਦਾ। ਉਹ ਇੱਜ਼ਤ ਆਬਰੂ ਦਾ ਰਖਵਾਲਾ ਹੈ ਤੇ ਜਦੋਂ ਉਹ ਸਾਡੇ ਵੱਲ ਹੋ ਗਿਆ ਤੇ ਸਾਡਾ ਦੂਜਾ ਕੋਈ ਕੁਝ ਨਹੀਂ ਵਿਗਾੜ ਸਕਦਾ। ਗੁਰੂ ਗੁਰੂ ਜਪੀਏ, ਗੁਰੂ ਨਾਲ ਜੁੜੀਏ, ਗੁਰੂ ਵਾਲੇ ਬਣੀਏ। ਆ ਸਾਡਾ ਆਇਆ ਹੋਇਆ ਸਫਲਾ। ਬੇਅੰਤ ਭੁੱਲਾਂ ਦੀ ਖਿਮਾ। ਗਰੀਬ ਨਵਾਜ ਦੇ ਬਚਨਾਂ ਦੀ ਸੰਖੇਪ ਰੂਪ ਚ ਵਿਚਾਰ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਆਪ ਸਤਿਗੁਰੂ ਕੀ ਸੰਗਤ ਸਤਿਗੁਰੂ ਬਖਸ਼ਣ ਯੋਗ ਅੱਗੇ ਤੋਂ ਸ੍ਰੇਸ਼ਟ ਮਤ ਬੁੱਧੀ ਬਖਸ਼ਿਸ਼ ਕਰਿਆ ਜੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।